ਤੇ ਲਓ ਜੀ ਅੱਜ ਕੀ ਦੇਣਾ ਭਾਜੀ?
ਭਾਈ ਦਿਓ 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 ਪਹਿਲਾਂ। ਆਹ ਦਿਓ ਫੋਨ ਦਿਓ।
ਕੀ ਕਿਹੜਾ ਫੋਨ ਦੇਣਾ ਤੈਨੂੰ?
ਆਹ ਦਿਓ ਕੈਮਰਾ ਚਲਾਇਓ ਆ ਦੇ- ਦਿਓ ਮਾੜਾ ਮੈਚ ਭਾਜੀ ਚੱਲ ਰਿਹਾ ਓਕੇ ਰਿਪੋਰਟ ਹੈ ਜੀ ਸਕੋਰ 142 ਹੈ ਜੀ ਟੋਟਲ ਤੇ ਟਾਰਗੇਟ 143 ਰਨ ਦਾ ਜੀ।
ਭਾਜੀ ਪਹਿਲਾਂ ਅੱਜ ਦੱਸੋ ਮੈਨੂੰ ਵੀ ਕਿਵੇਂ ਪਹਿਲਾਂ ਮੈਚ ਦੱਸੋ ਕਿਵੇਂ ਰਿਹਾ ਅੱਜ? ਸਕੋਰ ਕਿੰਨੇ ਬਣਾਏ ਅੱਜ ਆਪਾਂ? 142 ਰਨ। 43 ਰਨ ਦਾ। ਭਈ ਆਹ ਕੀ ਲਾਉਂਦੇ ਹੁੰਦੇ ਚਿੱਟੇ ਚਿੱਟੇ ਜਿਹਾ ਮੂੰਹ ਤੇ?
ਨਹੀਂ ਭਾਜੀ ਮੈਂ ਕਿਹਾ ਰੰਗ ਕਾਲਾ ਨਾ ਹੋ ਜਾਵੇ ਜੀ।
ਇਹ ਰੰਗ ਕਾਲਾ ਹੁੰਦਾ ਹੁੰਦਾ ਕੀ ਇਹ?
ਗਰਮੀ ਗ- ਗਰਮੀ ਨਹੀਂ ਆਉਂਦੀ ਇਹਨਾਂ ਸਨਸਕਰੀਨ ਸਨਸਕਰੀਨ
ਇਹ ਪਾਊਡਰ ਗਿੱਲਾ ਕਰਕੇ ਲਾਉਂਦੇ ਆ ਜਾਂ ਕੀ ਲਾਉਂਦੇ ਹੁੰਦੇ ਇਹਨੂੰ?
ਇਹ ਆਹ ਦੇਖੋ ਜੀ ਤੁਸੀਂ ਦੇਖ ਇਹ ਬਹੁਤ ਵਧੀਆ ਕਰੀਮ ਆ ਭਾਜੀ ਇਹ
ਇਹ ਸਨਸਕਰੀਨ ਹੈ ਇਹ ਧੁੱਪ ਤੋਂ।
ਇਹ ਕਿਹੜੀ ਹੁੰਦੀ ਹੈ ਇਹ ਅੱਛਾ ਇਹ ਦੱਸ ਨਾਂ ਨੂੰ ਦੱਸਿਆ ਕਰੋ ਭਾਜੀ ਕੀ ਹੁੰਦਾ।
ਇਹ ਚੈੱਕ ਕਰ ਸਕਦੇ ਹੋ ਤੁਸੀਂ ਮੇਰਾ ਭਾਜੀ।
ਤੇ ਸੋਨੂ ਭਾਜੀ ਯਾਰ ਅੱਜ ਡਿਸਪਾਇੰਟ ਕੀਤਾ ਨਾ ਭੈਣ ਚੋ।
ਯਾਰ ਆਊਟ ਹੀ ਗਲਤ ਦੇਤਾ ਯਾਰ
ਅੱਜ ਅੰਪਾਇਰ ਨੇ ਚੱਕਤਾ ਕੰਮ।
ਭਾਜੀ ਪਤਾ ਕਿੱਦਾਂ ਹੁਣ ਨਜ਼ਰ ਲੱਗ ਜਾਂਦੀ ਹੈ ਚਾਰ ਫਿਫਟੀਆਂ ਲਗਾਤਾਰ ਮਾਰੀਆਂ ਭਾਜੀ ਨੇ।
ਗਲਤ ਤੇ ਤਾਂ ਆਪਾਂ ਆਪ- ਆਪਾਂ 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 ਅੱਜ ਅੱਜ ਰੰਨਾਂ ਨੂੰ ਤਰਸੇ ਵੀ ਆ।
ਪੰਜਵੀਂ ਦੇ ਉੱਤੇ ਭਾਜੀ
ਤਰਸੇ ਵੀ ਆ ਬਿਲਕੁਲ।
142 ਮਸੀ ਬਣੇ ਆ।
ਭਾਜੀ ਥੋੜਾ ਜਿਹਾ ਐ ਤੇ ਪਿੱਚ ਵੀ ਭਾਜੀ ਚਲੋ ਪੱਕੀ ਲੱਕ ਹੁੰਦਾ ਭਾਜੀ।
ਬਿਲਕੁਲ।
ਵੈਸੇ ਵੀ ਇਹ ਨਾ ਹੁਣ ਜਿੱਦਾਂ ਮੰਨ ਲਓ ਅੱਜ ਇਹਨੇ ਘੱਟ ਮਾਰਿਆ ਹੁਣ ਟੂਰਨਾਮੈਂਟ ਚੀਮ ਵਾਲਾ ਸ਼ੁਰੂ ਹੋਣਾ ਉਹ ਚ ਵਧੀਆ ਪਰਫਾਰਮੈਂਸ ਲਾਊ ਕਿਉਂਕਿ ਜਦੋਂ ਇੱਧਰ ਮਾਰਦਾ ਦਾ ਸਕੋਰ ਫਿਰ ਉੱਧਰ ਨਹੀਂ ਨਾ ਮਾਰਦਾ
ਹੂੰ ਬਹੁਤ ਵਧੀਆ ਪਰਫਾਰਮ ਕਰੂਗਾ ਇਹ। ਬਿਲਕੁਲ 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 ਭਾਜੀ
ਨਹੀਂ ਉਹ ਗੋਪੀ ਭਾਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਉਦਣ ਜਮਸ਼ੇਰ ਖੇਡਣਾ ਤਾਂ
ਇਹ ਵੀ ਵਾ-
ਜਮਸ਼ੇਰ ਵਧੀਆ ਨਹੀਂ ਖੇਡਣਾ।
ਵੀ 500 ਦਊਂਗਾ ਵੀ ਸਕੋਰ ਨਹੀਂ ਬਣਾਉਣੇ। ਉਹ ਹੱਲੇ ਤੇ ਮੈਨੂੰ ਮਿਲੇ ਨਹੀਂ।
ਆਹ ਤਾਂ ਅੱਜ ਗੁੱਸਾ ਕੱਢਿਆ ਉਹ
ਸਾਬੂ ਉਹ ਮੈਨੂੰ 500 ਮਿਲਿਆ ਨਹੀਂ ਹੱਲੇ ਤਾਈਂ
ਉਹ ਮੁੱਦਾ ਚੱਕਦੇ ਭਾਜੀ ਬਾਤ
ਅੱਜ ਉਹ ਅੰਪਾਇਰ ਨੇ ਕਰਕੇ ਉਹ ਕੀਤਾ।
ਉਹਦੇ ਕਰਕੇ ਮੈਂ ਅੱਜ ਸਕੋਰ ਨਹੀਂ ਬਣਾਏ।
ਤੇ ਅੱਜ ਖੜੇ ਆ ਸਿਟੀ ਇੰਸਟੀਚਿਊਟ ਦੇ ਗਰਾਊਂਡ ਦੇ ਵਿੱਚ ਅਸੀਂ ਸਕੋਰ ਬਣਾਇਆ 143 ਤੇ ਅੰਦਰ ਆਪਾਂ ਤੁਹਾਨੂੰ ਅਸੀਂ ਆਪਣੇ ਜਿਹੜੇ ਮੇਨ ਪਲੇਅਰਾਂ ਨੂੰ ਮਿਲਾ ਦਈਏ ਕਰੀ। ਬਾਈ ਇੱਕ ਬੇਨਤੀ ਹੋਰ ਆ ਚੈਨਲ ਜ਼ਰੂਰ ਸਾਡਾ ਸਬਸਕ੍ਰਾਈਬ ਕਰ ਲਿਓ ਸਾਡੇ ਹੁਣ ਪੱਲੇ ਸਬਸਕ੍ਰਾਈਬ ਹੀ ਆ ਹੋਰ ਤਾਂ ਕੁਛ ਹੈ ਨਹੀਂ।
ਸਕੋਰ ਤਾਂ ਸਾਡੇ ਥੋੜੇ ਹੀ ਆ।
ਸਕੋਰ ਤਾਂ ਸਾਡੇ ਥੋੜੇ ਆ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਕੇ ਸਾਡਾ ਮਿਲਾ ਦੋ
ਦਾ ਤੁਹਾਨੂੰ ਗਰਾਊਂਡ ਦਿਖਾਈਏ ਭਾਜੀ ਕਿਆ ਬਾਤ ਆ ਰੂਹ ਖੁਸ਼ ਹੁੰਦੀ ਭਾਜੀ ਗਰਾਊਂਡ ਦੇਖ ਕੇ।
ਗਰਾਊਂਡ ਹਾਂ ਕੀ ਬਾਤ ਹੈ
ਨੋ ਡਾਊਟ ਭਾਜੀ
ਕਾਲਜ ਦੇਖ ਕੇ ਵੀ ਤੇ ਗਰਾਊਂਡ ਦੇਖ
ਗਰਾਊਂਡ ਦੇਖ ਕੇ ਵੀ ਭਾਜੀ ਸਿਰਾ ਲੱਗਦਾ ਆ। ਤੇ ਇਧਰ ਸਾਡੀ ਸਲਾਹ ਚੱਲਦੀ ਪਈ ਆ ਵੀ ਹੁਣ 143 ਰਨ ਕਿਵੇਂ ਚੇਸ ਕਰਨੇ ਨੇ।
ਇਹ ਵੀ ਦੱਸ ਦਿਓ ਕਿ ਗਰਾਊਂਡ ਦੀ ਫੀਸ ਕਿੰਨੀ ਹੈ ਜੀ ਫੀਸ ਦੱਸ ਦਿਓ
ਭਾਜੀ ਫੀਸ ਨਹੀਂ ਦੱਸੀ ਦੀ ਹੁੰਦੀ। ਨਾ ਨਾ ਨਾ।
ਉਹ ਪੜਦਾ ਆ
ਪੜਦਾ ਪੜਦਾ ਪੜਦਾ।
ਤੁਸੀਂ ਭਰਾਵਾ ਗੁੱਸਾ ਕਰਦੇ ਆ ਤੁਸੀਂ ਕੋਈ ਗੇਮ ਨਹੀਂ ਹੁੰਦੀ ਇੱਕ ਪਲੇਅਰ ਦੋ ਪਲੇਅਰ ਆਪਸ਼ਨ ਹੁੰਦੀ ਦੋ ਚਲੋ ਇੱਧਰ ਅਹ, ਭਾਜੀ ਉਹ ਇਦਾਂ ਕਹਿੰਦਾ ਬਲੌਗਰ ਬਣਿਆ ਬਲੌਗਰ
ਚਲੋ ਚਲੋ ਚਲੋ
ਆਓ ਆਓ ਚਲੋ ਸ਼ਾਬਾਸ਼। ਸਕੋਰ ਆਪਣਾ ਡਿਫੈਂਡੇਬਲ ਹੈ ਐਕਸਪੈਰੀਮੈਂਟ ਆਪਾਂ ਕੁਝ ਨਹੀਂ ਕਰਨਾ
ਮੇਰੇ ਆਉਣ ਤੋਂ ਪਹਿਲਾਂ ਡਿਸਕਸ਼ਨ ਹੋ ਚੁੱਕਾ ਹੈ।
ਵਿਕਟ ਟੂ ਵਿਕਟ
ਵਿਕਟ ਵਿਕਟ ਟੂ ਵਿਕਟ ਸਿੱਧੀ ਜੀ ਗੱਲ ਹੈ ਫੀਲਡਿੰਗ ਡਟ ਕੇ ਤੇ ਮੈਚ ਆਪਣੇ ਹੱਥ 'ਚ ਹੈ ਠੀਕ ਹੈ? ਚਲੋ ਸ਼ਾਬਾਸ਼। ਜੈ ਜੈ ਮਾਤਾ ਦੀ।
ਫੀਲਡਿੰਗ ਕੱਢ ਕੇ ਤੇ ਮੈਚ ਮਾਰਤੇ ਮਾਤਾ ਨੂੰ ਵੀ ਤੇ
ਮੈਂ ਕੈਪਟਨ ਕਵਾਂਗਾ ਭਾਈ ਕਿੱਦੋਂ ਸਟਾਰਟ ਕਰਨਾ ਪਹਿਲਾਂ
ਚਲੋ ਜੀ।
ਇੱਧਰ ਨਹੀਂ ਸਟਾਰਟ ਹੋਣਾ।
ਇਧਰ ਭਾਜੀ ਹੁਣੀ ਆਪਣੇ ਬੈਟਸਮੈਨ ਆ ਚੁੱਕੇ ਨੇ। ਅਤੇ ਇਧਰ ਭਾਜੀ ਸਾਡੇ ਓਪਨਰ ਆ ਚੁੱਕੇ ਨੇ। ਬਾਈ ਕੀ ਹਾਲ ਚਾਲ ਆ? ਠੀਕ ਠਾਕ ਹੋ ਭਾਜੀ? ਹੋਰ ਠੀਕ ਹੈ ਜੀ। ਭਾਜੀ ਵਧੀਆ ਖੇਡਣਾ ਆ। ਠੀਕ ਹੈ ਜੀ।
ਉਮੀਦ ਕਰਿਓ ਜੀ
ਤੇ ਹਾਂ ਤੇ ਜਦ ਕੇ ਸਾਡਾ ਚੈਨਲ ਨਵਾਂ ਚੈਨਲ ਅਸੀਂ ਸ਼ੁਰੂ ਕੀਤਾ ਸਬਸਕ੍ਰਾਈਬ ਕਰ ਲਿਓ ਭਾਜੀ ਠੀਕ ਹੈ ਹੁਣ ਸਾਡੇ ਕੋਲ ਸਿਰਫ ਸਬਸਕ੍ਰਾਈਬ ਹੀ ਬੱਲੇ ਆ ਹੋਰ ਕੁਝ ਨਹੀਂ।
ਜ਼ਰੂਰ ਜੀ।
ਕਿੱਥੇ ਜਾਣਾ ਭਾਜੀ ਕੱਟ ਕੇ ਆ ਜਾਈਏ
ਇੰਨਾ ਕੀ ਮੰਨ ਲਾ।
ਅਭੀ ਮੈਂ ਕਰਦਾ
ਗਗਨ ਤੂੰ ਵੀ।
ਚਲੋ ਜੀ ਜੱਸਲ ਭਾਜੀ ਇਧਰੋਂ ਬੋਲਿੰਗ ਕਰਨ ਲਈ ਆ ਗਏ ਨੇ ਤੇ ਮੈਂ ਇਧਰ ਅੰਪਾਇਰ ਨਾਲ ਰਿਸ਼ਵਤ ਲੈ ਕੇ ਕੋਸ਼ਿਸ਼ ਕਰਦਾ ਵੀ ਸ਼ਾਇਦ ਅੰਪਾਇਰ ਐਲਬੀਡਬਲਯੂ ਦੇ। ਬਾਈ ਕੀ ਹਾਲ ਚਾਲ ਆ? ਭਾਜੀ ਜੇ ਨਾ ਤੂੰ ਛੱਕਾ ਮਾਰ ਕੇ ਉਹ ਗਰਾਊਂਡ ਟਪਾ ਦੇਵੇਂ ਤੇ ਤੈਨੂੰ 500 ਰੁਪਏ ਜੁਰਮਾਨਾ।
ਕੋਸ਼ਿਸ਼ ਪੂਰੀ ਹੈ ਭਾਜੀ।
ਠੀਕ ਹੈ ਭਾਜੀ?
ਨਾ ਜੁਰਮਾਨਾ ਨਾ ਲਾਓ ਭਾਜੀ ਇਨਾਮ ਨੂੰ ਦਿਓ ਜੇ ਦੇਣਾ ਜੀ ਕੋਈ ਗੱਲ ਨਹੀਂ ਓਕੇ
ਬਾਈ ਸਬਸਕ੍ਰਾਈਬ ਕਰ ਲਿਓ ਚੈਨਲ ਬਸ। ਠੀਕ ਹੈ ਫੇਰ ਨਾਮ ਪੱਕਾ।
ਉਹ ਪਿੱਛੇ ਖੜ ਕੇ ਵੀਡੀਓ ਬਣਾ ਲਈ ਭਾਜੀ
ਨਹੀਂ ਮੈਂ ਪਿੱਛੋਂ ਵੀ ਕਰਦਾ ਤੇ ਇਧਰ ਭਾਜੀ ਅੰਪਾਇਰ ਸਾਹਿਬ
ਤੂੰ ਭੈਣ ਚੋ
ਕੀ ਹਾਲ ਚਾਲ ਹੈ ਭਾਈ ਯਾਰ?
ਬਹੁਤ ਵਧੀਆ ਯਾਰ ਸਕੋਰ ਘੱਟ ਆ ਸਾਡਾ ਤੇ ਦੋ ਤਿੰਨ ਐਲਬੀਡਬਲਯੂ ਦੇ ਦੀ।
ਤੇ ਤੂੰ ਕਿੱਥੋਂ ਆ? ਤੂੰ ਜਲੰਧਰ ਤੋਂ ਤਾਂ ਹੈ ਨਹੀਂ
ਪੱਕਾ ਪੱਕਾ ਜੀ ਮੈਂ ਇੱਥੇ ਦਾ।
ਨਹੀਂ ਵੈਸੇ ਕਸ਼ਮੀਰ ਦਾ ਲੱਗਦਾ ਤੂੰ।
ਹਾਂ ਮੈਂ ਲੱਗਦਾ ਉੱਥੇ ਦਾ।
ਲੈ ਦੇਖਿਆ ਬਾਈ ਹੋਈ ਗੱਲ ਆ।
ਲੱਗਦਾ ਕਿ ਫੋਟੋ ਉੱਥੋਂ ਜਾਂ ਪਹਿਲਾਂ ਪਹਿਲੇ ਪਹਿਲੇ ਸਮਾਂ ਚ
ਓ ਯਾਰ ਤੂੰ ਛੱਡ ਕੇ ਆਪਣੇ ਰਿਸ਼ਤੇਦਾਰੀ ਬਾਅਦ ਚ ਕੱਢਦੇ ਆ ਪਹਿਲਾਂ ਤੂੰ ਬੋਲਿੰਗ ਕਰ।
ਤੇਰੀ ਤੇਰੀ ਝਲਕ ਆਉਂਦੀ ਹੈ ਬਾਅਦ ਚ ਵੀ ਝਲਕ ਉਧਰ ਜਾਂ ਤੇ- ਤੇਰਾ- ਤੇਰਾ ਕੋਈ ਯਾਰ ਮਿੱਤਰ ਹੋਊਗਾ ਨਾਲ ਇੱਥੇ ਯਾਰ ਮਿੱਤਰ ਹੋਊ।
ਦੱਤਾ ਸਾਹਿਬ ਹੈਲੋ। ਫੀਲਡਿੰਗ ਚੰਗੀ ਕਰਨੀ ਆ। ਠੀਕ ਹੈ ਨਾ? ਆ ਮੈਨੂੰ ਗਰਾਊਂਡ 'ਚ 15 13 15 16 ਸਬਸਕ੍ਰਾਈਬਰ ਦਿਖ ਰਹੇ ਨੇ। ਤੇ ਇਧਰ ਧਰਮਿੰਦਰ ਨੂੰ ਗਾਲਾਂ ਦੀ ਬਾਰਿਸ਼ ਸ਼ੁਰੂ ਹੋ ਚੁੱਕੀ ਹੈ ਜੀ। ਅਭੀ ਕੈਚ ਨਹੀਂ ਛੱਡਣਾ ਅੱਜ ਤੁਹਾਨੂੰ ਦੱਸਤੀ ਗੱਲ ਮੈਂ।
ਮੈਂ ਕਿਆ ਛੱਡ ਦਿੰਦਾ ਮੈਂ ਸੱਚੀ ਛੱਡ ਦਿੰਦਾ ਇਦਾਂ ਕਹਿ ਜੇ ਮੈਂ ਉਹ ਛੱਡ ਦਿੰਦਾ ਮੈਂ।
ਇਹ ਤਾਂ ਤੂੰ ਤਾਂ ਬਸ ਛੱਡ ਹੀ ਦੇ ਗੱਲਾਂ ਤੂੰ ਕੈਚ ਵਧੀਆ ਅਹ, ਛੱਡੇ ਨਾ। ਇਹ ਤੇ ਤੋਂ ਵੀ ਨਿਕੰਮੇ ਛੱਡਦਾ ਇਹ। ਅਭੀ ਜੇ ਤਾਂ ਨਾ ਬਿਨਾਂ ਵਾਈਟ ਤੋਂ ਤੂੰ ਓਵਰ ਪੂਰਾ ਖਤਮ ਕਰ ਦਵੇਂ ਤੇ ਤੈਨੂੰ ਮੇਰੇ ਵੱਲੋਂ ਇੱਕ ਕੋਲਡ ਡਰਿੰਕ ਦੀ ਬੋਤਲ ਫ੍ਰੀ ਠੀਕ ਹੈ? ਚਲੋ।
ਗਗਨ ਥੋੜਾ ਮਾਰ ਪਿੱਛੇ।
ਲਓ ਜੀ ਮੁੰਡਾ ਸਾਡਾ ਇੰਜਰ ਹੋ ਗਿਆ। ਕੀ ਹੋ ਗਿਆ ਬਈ?
ਉਹ ਲੈਗ ਬਸਟਨ ਹੋ ਗਈ।
ਸੱਚੀ ਹੋਈ ਹੈ? ਅਭੀ ਸੱਚੀ ਹੋਈ ਹੈ?
ਹਾਂ। ਆ ਸਾਈਡ ਦਾ।
ਤੂੰ ਬਾਲੀ ਸਲਾਹ ਦੇ ਚੁੱਪ ਕਰ ਅੰਦਰ ਬੈਠਾ ਰਹਿ। ਉਧਰ ਦੇਖੋ ਜੀ ਹੋ ਕੀ ਰਿਹਾ। ਉਹ ਦੇਖੋ ਉਧਰ। ਇਹਨੂੰ ਕਹਿੰਦੇ ਨਜ਼ਾਰੇ। ਬਈ ਇੱਥੇ ਨਾ ਟੀਮ ਮੈਚ ਦੇ ਵਿੱਚ ਇਹ ਚੀਜ਼ ਤਾਂ ਹੋਈ ਦੇਖੀ ਆ ਵੀ ਬੋਰ ਸਾਹਮਣੇ ਕੋਈ ਬੰਦਾ ਖੜਾ ਹੋਵੇ ਤਾਂ ਆਬਜੈਕਸ਼ਨ ਕਰਦਾ ਬਣਦਾ। ਆ ਸਾਡੇ ਭਾਜੀ ਇੱਕ ਬਾਹਰ ਇੱਥੇ ਗਰਾਊਂਡ ਦੇ ਬਾਹਰ ਬੈਠੇ ਨੇ। ਉਹਦੇ ਉੱਤੇ ਆਬਜੈਕਸ਼ਨ ਲਾਤਾ ਬਾਈ ਵੀ ਆਬਜੈਕਸ਼ਨ ਹੋ ਰਿਹਾ ਵੀ ਮੈਨੂੰ ਬੰਦਾ ਠੀਕ ਨਹੀਂ ਲੱਗ ਰਹੀ ਇੱਧਰ। ਅਭੀ ਕੀ ਹੋਇਆ?
ਬਸ ਕਲੇਸ਼ ਹੀ ਆ।
ਹੈ ਲੱਗ ਗਿਆ ਕਿ ਦੱਸ ਮੈਨੂੰ।
ਕਲੇਸ਼ ਆ ਗਈ ਆ।
ਹਾਂ ਉਹ ਇੱਥੇ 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 ਕਿਹੜਾ ਆਬਜੈਕਸ਼ਨ ਨੂੰ ਹੋਇਆ ਬਈ?
ਕਲੇਸ਼ ਕਰਨਾ ਉਹ ਉਹਨਾਂ ਨੂੰ ਪਿੱਛੇ ਦੇਖਣਾ ਹੈ। ਉਹਨੇ ਪਿੱਛੇ ਮੁੜ ਕੇ ਬੈਟਿੰਗ ਕਰਨੀ ਹੈ।
ਹਾਂ। ਅੱਛਾ।
ਆ ਕਹਿੰਦਾ ਐ ਕਰਕੇ ਮਾਰਨੇ ਆ, ਬੰਦਾ ਦੇਖਣਾ ਕੈਚ ਹੈ ਕਿ ਨਹੀਂ।
ਅੱਛਾ ਕੈਚ ਹੈ ਕਿ ਨਹੀਂ ਕੀ ਬਾਤ ਹੈ। ਹਜੇ ਬਾਲ ਤਾਂ ਇੱਧਰ ਮੈਨੂੰ ਲੱਗਦਾ ਇੱਕ ਵੀ ਨਹੀਂ ਆਈ।
ਉਹ ਮਾਰਨਾ ਹੈ ਨਹੀਂ ਉਹ ਦਿਖਾਣਾ ਜ਼ਿਆਦਾ ਇਹਨਾਂ ਨੇ। ਕਰਨਾ ਕੁਛ ਨਹੀਂ ਹੈ ਭੈਣ ਕਰਨਾ ਕੁਛ ਨਹੀਂ ਹੈ ਹਾਂ।
ਅੱਛਾ ਮਤਲਬ ਕਲੇਸ਼ਾਂ ਦਾ ਪਾਉਣਾ। ਕਲੇਸ਼ ਜ਼ਿਆਦਾ ਹੈ। ਚਲੋ ਤੂੰ ਵੀ ਸਾਈਡ ਜੀ ਤੇ ਹੋ ਕੇ ਆ ਜਾ ਭਰਾਵਾ ਐਵੇਂ ਨਾ ਬਾਅਦ ਚ।
ਕੀਪਰ ਦਾ ਹੀ ਕਲੇਸ਼ ਆ ਕੀਪਰ ਦਾ ਹੀ ਕਲੇਸ਼ ਆ ਰਹਿੰਦਾ।
ਮੈਚ ਵਿੱਚ ਲਓ ਜੀ ਉਧਰ ਮੈਨੂੰ ਲੱਗਦਾ 6 ਕਰੋੜ ਦਾ ਨੁਕਸਾਨ ਹੋ ਗਿਆ ਬਾਈ ਬੋਲਿੰਗ ਤੇ ਧਰਮਿੰਦਰ ਦੀ ਬਾਲ ਤੇ।
ਛੇ ਕਰੋੜ ਮੈਂ ਕਿਹਾ ਤਿੰਨ ਤਿੰਨ ਕਰੋੜ ਦਾ ਦੋ ਆ।
ਭਾਜੀ 6 ਕਰੋੜ ਦਾ ਨੁਕਸਾਨ ਹੀ ਹੈ ਭਾਜੀ।
ਚਲੋ ਤਿੰਨ ਤਿੰਨ ਕਰੋੜ ਦਾ
ਕੁਲਜੀਤ ਭਾਜੀ 6 ਕਰੋੜ ਦਾ ਨੁਕਸਾਨ ਤੋਂ ਬਚਾਅ ਹੋ ਗਿਆ। ਓਕੇ। ਮੈਨੂੰ ਲੱਗਾ ਮੈਂ ਕਿਹਾ ਕਿ 6 ਕਰੋੜ ਦਾ ਨੁਕਸਾਨ ਨਾ ਹੋ ਗਿਆ ਹੋਵੇ। ਅੱਛਾ।
ਬਾਕੀ ਹੱਲੇ ਆਉਣ ਵਾਲਾ ਕੁਛ ਨਹੀਂ ਕਹਿ ਸਕਦਾ ਮੈਂ।
ਤੇ ਆਉਣ ਵਾਲੇ ਸਮੇਂ 'ਚ ਕੁਝ ਨਹੀਂ ਕਹਿ ਸਕਦੇ ਆ।
ਹੱਲੇ ਕੁਛ ਕਲੀਅਰ ਨਹੀਂ ਹੋਇਆ ਉਧਰੋਂ।
ਅੱਛਾ। ਕਾਹਲੀ ਪਾਣੀ ਪੀਣਾ?
ਹੋਰ ਆ ਦੋ ਦੋ ਚੌਕੇ ਤਾਂ ਐਵੇਂ ਹੀ ਖਾ ਲਏ ਯਾਰ ਮੈਂ।
ਪਾਣੀ ਕਾਹਲੀ ਪੀ ਰਹੇ ਹੋ?
ਪਾਣੀ ਪਿਆਸ ਲੱਗਦੀ ਵੀਰ ਜੀ।
ਪਾਣੀ ਪੀਣ ਜੋਗਾ ਕੁਝ ਕਰ ਤਾਂ ਲਓ।
ਭਾਜੀ ਆਊਟ ਕੀਤਾ ਦੋ ਚੌਕੇ ਮੈਂ ਆਪਣੀ ਗਲਤੀ ਨਾਲ ਖਾਦੇ
ਪਹਿਲਾ ਤੁਸੀਂ ਚਲੋ ਠੀਕ ਕਰ ਲਿਆ
ਤੇ ਫਿਰ ਤਾਂ ਹੀ ਤੈਨੂੰ ਕਹਿਣਾ ਗਲਤੀ ਆਪਣੀ ਗਲਤੀ ਕਰਕੇ ਕਿਉਂ ਪਾਣੀ ਪੀਣ ਵਾਲੇ ਕੰਮ ਕਰਦੇ ਹੋ?
ਯਾਰ ਮੈਂ ਨਾ ਅਸਲ 'ਚ ਮੇਰੀ ਉਹ ਉੱਪਰ ਪੂਰਾ ਉੱਪਰ ਕਰਦੇ ਕਰਦੇ ਓਵਰ ਵਿੱਚ ਬਣੀ ਜਾਂਦੀ ਗੇਂਦਾਂ ਹੁਣ। ਉਹ ਤਾਂ ਮੈਂ ਪਿੱਛੇ ਖਿੱਚ ਲਈਆਂ ਗੇਂਦਾਂ ਹੁਣ।
ਇਹ ਸੀਏ ਹੈਗਾ ਜਲੰਧਰ ਦਾ ਚਾਰਟਰਡ ਅਕਾਊਂਟੈਂਟ ਹੈ ਇਨਕਮ ਟੈਕਸ ਵਾਲਿਆਂ ਨੂੰ ਪਾ ਦੀ।
ਭਾਜੀ 6 ਕਰੋੜ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨੁਕਸਾਨ ਨਹੀਂ ਆਇਆ ਚੋਟੜ ਹੋਇਆ ਥੋੜਾ ਜਿਹਾ ਬੰਦਾ ਫਿਰ।
ਨੇਰੀ ਆਈ ਆ ਖੇਤੀਬਾੜੀ ਨੇਰੀਆਂ ਖੇਤੀਬਾੜੀ
ਤੇ ਇਹ ਭਾਜੀ ਕਹਿੰਦੇ ਸੀਏ ਸਾਹਿਬ ਨੇ ਸੀਏ ਸਾਹਿਬ ਕਿਹੜੇ ਚੱਕਰਾਂ 'ਚ ਪਏ ਹੋਏ ਆਪਾਂ? ਐਵੇਂ ਆਪਾਂ ਵਿਹਲੇ ਬੈਠੇ ਬਿਠਾਏ 6 ਕਰੋੜ ਦਾ ਨੁਕਸਾਨ ਕਰਨ ਵਾਲੇ ਸੀ। ਭਾਈ ਠੀਕ ਹੋਣ ਪੱਕੀ ਗੱਲ? ਚਲੋ ਠੀਕ ਆ ਭਾਈ।
ਉਹ ਤਾਂ ਬੈਟਿੰਗ ਉਹ ਤਾਂ ਬੈਟਿੰਗ ਤੋਂ ਪਤਾ ਲੱਗ ਹੀ ਜਾਣਾ।
ਹਾਂਜੀ ਆਬਵੀਅਸਲੀ ਭਾਜੀ। ਮੈਨੂੰ ਬੜੀ ਟੈਨਸ਼ਨ ਪੈ ਗਈ ਮੈਂ ਕਿਹਾ ਸਿੱਧਾ ਬਾਈ 6 ਕਰੋੜ ਦਾ ਨੁਕਸਾਨ ਨਾ ਕਿਤੇ ਹੋ ਜੇ।
ਨਹੀਂ 6 ਕਰੋੜ ਦਾ ਨਹੀਂ ਹੋਣ ਦਿੰਦੇ। 6 ਕਰੋੜ ਦੇ ਲਈ ਉਹ ਥੋੜਾ ਜਿਹਾ 1.5 200 250 300 ਦਾ ਉਹ ਚ- ਸਮਾਨ ਜਿਹਾ ਪਾਇਆ ਹੁੰਦਾ। ਉਹ 6 ਕਰੋੜ ਦਾ ਨੁਕਸਾਨ ਨਹੀਂ ਹੋਣ ਦਿੰਦਾ।
ਆ ਜਾਓ ਕੀਪਰ ਆ ਜਾਓ ਆ ਜਾਓ ਕੀਪਰ ਸਾਹਿਬ
ਚਲੋ ਆ ਵੀ ਚੰਗੀ ਗੱਲ ਆ ਆ ਧਰਮਿੰਦਰ ਲਾਲਾ ਗੁੱਸੇ 'ਚ ਆ ਕੇ ਪਤਾ ਨਹੀਂ ਇਹੀ ਕੰਮ ਕਰਨ ਡਿਆ। ਆ ਭਾਜੀ ਅੰਦਰ ਅਪੀਲ ਹੋਈ ਸੀ ਐਲਬੀਡਬਲਯੂ ਦੀ ਤੇ ਅੰਪਾਇਰ ਨੇ ਦਿੱਤਾ ਨਹੀਂ ਤੇ ਇੱਧਰ ਸਾਡੇ ਮਹਾਂਪੁਰਖ ਪਹਿਲੀ ਅਪੀਲ ਹੀ ਹੋਈ। ਭਾਈ ਤੈਨੂੰ ਮਾ- ਮਾਸਾ ਤਰਸ ਨਹੀਂ ਆਇਆ ਵੀ ਪਹਿਲੀ ਅਪੀਲ ਤੇ ਤੂੰ ਬੰਦਾ ਟੰਗਦਾ।
ਆਊਟ ਸੀਗਾ ਪ੍ਰੋਪਰ ਆਪਾਂ ਇਮਾਨਦਾਰੀ ਵਰਤੀ ਆਪ ਇਮਾਨਦਾਰੀ।
ਹੈ ਨਹੀਂ ਤੂੰ ਮੈਨੂੰ ਮੈਨੂੰ ਗੱਲ ਇੱਕ ਦਾ ਜਵਾਬ ਦੇ ਸੱਚੀ ਦੱਸ ਭਾਈ। ਤੂੰ ਕ੍ਰਿਕਟ ਕਿਉਂ ਖੇਡਣੀ ਸੀ? ਹੈ? ਤੂੰ ਕਬੱਡੀ ਕਬੱਡੀ ਖੇਡਦਾ? ਕਿਹੜੇ ਕੰਮਾਂ 'ਚ ਪੈ ਗਿਆ ਦੱਸ ਤੂੰ ਮੈਨੂੰ? ਕਬੱਡੀ ਖੇਡਦਾ ਤੇਰੇ ਕੋਲ ਤੇ ਪਿੱਠ ਦੁਖੜੇ ਪੈਂਦੇ ਤੈਨੂੰ ਪਤਾ ਲੱਗਦਾ ਵੀ ਕਿਵੇਂ ਕੰਮ ਕਰੀਦਾ ਆ।
ਨਹੀਂ ਨਹੀਂ ਇਮਾਨਦਾਰੀ ਅੰਪਾਇਰ ਹੀ ਇਮਾਨਦਾਰੀ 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 ਨਾਲ ਕੰਮ ਕਰਦਾ
ਅੰਪਾਇਰ ਬਣ ਗਿਆ ਜਾ ਕੇ ਭੈਣ ਜੋ ਸਾਡਾ ਪਹਿਲੀ ਸਾਡੇ ਆਊਟ ਦੇ ਦਿੱਤਾ। ਹੈ ਕਾਦੀ ਇਮਾਨਦਾਰੀ ਤੇਰੀ? ਆਹ ਸ਼ਿੱਕੂ ਦੀ ਇਮਾਨਦਾਰੀ ਦੇਖ ਲਓ ਇੱਧਰ ਇੱਧਰ ਕੋਈ ਆਊਟ ਨਹੀਂ ਦਿੱਤਾ ਇੱਧਰ ਤਗੜਾ ਇਮਾਨਦਾਰ ਸਾਡਾ ਬੰਦਾ। ਜਿਹਨੇ ਆਉਂਦੇ ਬੰਦਾ ਟੰਗਦਾ।
ਕੋਈ ਨਹੀਂ ਗਲਤੀ ਕੋਈ ਨਹੀਂ ਗਲਤੀ ਨਾ ਹੋਗਾ ਅਗਲੇ ਮੈਚ ਨਹੀਂ ਕਰਾਂਗੇ।
ਜੇ ਅਗਲੇ ਮੈਚ ਕੀਤਾ ਤੇਰਾ ਭੈਣ ਚੋ ਸਾਰੀ ਉਮਰ ਲਈ ਬਾਈਕਾਟ ਕਰ ਦੇਣਾ ਸੀ। ਭਾਈ ਸੌਰੀ ਗਾਲਾਂ ਤੋਂ ਮਾਫੀ ਆ ਭਾਈ।
ਨਹੀਂ ਡੈਫੀਨਿਟਲੀ
ਹਾਂਜੀ। ਲਓ ਜੀ ਸਾਡੀ ਟੀਮ ਬਾਹਰ ਆਉਂਦੀ ਹੋਈ।
ਕੋਈ ਨਹੀਂ ਇੱਥੇ ਹੀ ਰਹਿਣ ਦੇ ਹਾਲੇ ਨਿੱਕੂ ਬੋਲਾ ਮਾਰ ਗਿਆ ਅੱਗੇ
ਹਮੇਸ਼ਾ
ਭਾਜੀ ਕਿੰਨੇ ਓਵਰਾਂ 'ਚ ਮੈਚ ਖਤਮ ਹੋ ਗਿਆ?
ਉਹ ਰਨ ਆਊਟ ਹੋ ਗਿਆ ਕਹਿੰਦਾ ਭਾਈ ਧਿਆਨ ਨਾਲ
ਕਿੰਨੇ ਓਵਰਾਂ 'ਚ?
18 ਪੁਆਇੰਟ 18 ਓਵਰ।
18 ਓਵਰਾਂ ਦੇ ਵਿੱਚ ਉਹਨਾਂ ਨੇ ਟਾਰਗੇਟ ਪੂਰਾ ਕਰ ਲਿਆ ਜੀ ਆਪਣਾ।
ਬੋਲਿੰਗ।
ਤੇ।
ਆ ਦੇ ਲੋ ਐਲਬੀਡਬਲਯੂ ਆ ਗਿਆ ਭੈਣ ਚੋਦ ਰਨ ਆਊਟ ਨਹੀਂ ਹੋਇਆ
ਕੋਈ ਐਲਪੀਡਬਲਯੂ ਨਹੀਂ ਦਿੱਤਾ ਕੋਈ ਉਹਨਾਂ ਨੇ ਰਨ ਆਊਟ ਨਹੀਂ ਦਿੱਤਾ।
ਕੋਈ ਨਹੀਂ ਕੁਲਜੀਤ
ਫਸਾਇਆ ਤਾਂ ਸੀਗਾ ਮੈਚ ਯਾਰ
ਬਾਹਰ ਭੱਜਿਆ
ਭਾਜੀ
15 ਓਵਰਾਂ ਤੱਕ ਬਿਲਕੁਲ ਫਸਿਆ ਸੀ ਕੋਈ
ਆਊਟ ਸੀ ਉਹ
ਉਹਨੇ
ਸਟੰਪ ਨਹੀਂ ਦਿੱਤਾ ਕੋਈ ਸਟੰਪ ਨਹੀਂ ਦਿੱਤਾ।
ਸਿੱਧਾ ਕਲੀਅਰ ਰਨ ਆਊਟ
ਫਿਰ ਇਹਦੇ ਮੈਂ ਜੇ ਕਹੀਏ ਉਹਨੇ ਇਸ ਹਾਰ ਦੀ ਜ਼ਿੰਮੇਵਾਰੀ ਕਿਸ ਬੰਦੇ ਦੀ ਹੋ ਸਕਦੀ ਭਾਜੀ?
ਐਮਪਾਇਰ ਦੀ ਇਹਦੀ।
ਭਾਜੀ ਕਿਸ ਬੰਦੇ ਦੀ ਜ਼ਿੰਮੇਵਾਰੀ ਹੋ ਸਕਦੀ?
ਐ ਵਾਲੇ ਐਮਪਾਇਰ ਦੀ।
ਮੈਂ ਉਹਨਾਂ ਨੂੰ ਕਹਿਤਾ ਮੈਂ
ਐ ਮਿੰਟ ਉਂਗਲੀ ਖੜੀ ਕਰਦਾ ਸਾਡੇ ਵੱਲ ਐ ਸਾਡੇ ਐਮਪਾਇਰ ਦੀ।
ਕੁਲਜੀਤ ਹਾਰ ਦੀ ਜ਼ਿੰਮੇਵਾਰੀ ਕਿਹੜੇ ਬੰਦੇ ਦੀ ਆ ਫਿਰ?
6 ਮੈਚ ਖੇਲੇ ਆ ਮੈਚ ਤੁਸੀਂ ਗੰਦ ਜੋ ਘੋਲਿਆ ਨਾ ਮੈਂ ਕਿਹਾ ਹੁਣ ਨਹੀਂ ਮੁੜ।
ਤੇ ਲਓ ਜੀ ਸਾਡਾ ਅੱਜ ਦਾ ਵਲੌਗ ਇੱਥੇ ਖਤਮ ਕਰਦੇ ਹਾਂ ਕਿਉਂਕਿ ਹੁਣ ਸਾਰਿਆਂ ਦੀ ਹੁਣ ਇੱਥੇ ਅੰਦਰ ਹੋ ਰਹੀ ਆ ਕੇ ਕੇ ਇਸ ਕਰਕੇ ਵੀ ਸੌਰੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਡੀਓ ਸ਼ੇਅਰ ਕਰ ਲਿਓ ਅਗਲੇ ਵੀਡੀਓ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ ਥੈਂਕ ਯੂ ਸੋ ਮਚ.
ਅਗਲੇ ਸੰਡੇ।